ਬੋਲੇ ਸੋ ਨਿਹਾਲ।
ਫੋਟੋ ਕਰ ਹੋ ਗਈ ਫੋਟੋ।
ਆਗੂ ਰਘਵੀਰ ਸਿੰਘ ਜੀ ਸਾਮਾਜਰਾ ਸਾਹਿਬ, ਐਸਜੀਪੀਸੀ ਮੈਂਬਰ ਹਰਪਾਲ ਸਿੰਘ ਜੱਲਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਜੀ ਢਿੱਲੋਂ, ਹੋਰ ਗ- ਗੁਰਜੀਤ ਸਿੰਘ ਜੀ ਪੰਧੇਰਖੇੜੀ, ਸਾਡੇ ਅ- ਆਪਣੇ ਕੌਮੀ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਲਾਪਰਾ, ਜਿਨ੍ਹਾਂ ਨੂੰ ਹੁਣ ਨਵਾਂ ਅਹੁਦਾ ਮਿਲਿਆ ਹੈ, ਔਰ ਸਾਡੇ ਨਵੇਂ ਅਹੁਦੇਦਾਰ ਸਰਕਲ ਪ੍ਰਧਾਨ ਆਪਣੇ ਪ੍ਰਿਤਪਾਲ ਸਿੰਘ ਜੀ ਝੰਮਟ, ਦਲਜੀਤ ਸਿੰਘ ਜੀ ਗੁ- ਜਗਜੀਤ ਸਿੰਘ ਜੀ ਦੌਲਤਪੁਰ ਔਰ ਸ਼ਿਵਰਾਜ ਸਿੰਘ ਜੀ ਜੱਲਾ, ਹਰਮਿੰਦਰ ਸਿੰਘ ਜੀ ਜਰਗ, ਵਿਪਨ ਸੇਠੀ ਜੀ ਔਰ ਅ, ਦਬੁਰਜੀ ਤੋਂ ਜਗਦੇਵ ਸਿੰਘ ਜੀ ਦਬੁਰਜੀ ਔਰ ਸਾਰੇ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ, ਸਾਰਿਆਂ ਦਾ ਨਾਮ ਲੈਣ ਲੱਗਿਆ ਕਈ ਵਾਰ ਨਾਮ ਲੈਣ ਲੱਗਿਆ ਗਲਤੀ ਲੱਗ ਜਾਂਦੀ ਹੈ। ਔਰ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਲਾਪਰਾ ਜੀ ਬਹੁਤ ਆਪਣੇ ਵਿਚਾਰ ਰੱਖ ਕੇ ਗਏ ਨੇ, ਕਿਉਂ ਸਮੇਂ ਦੀ ਘਾਟ ਕਰਕੇ ਉਹਨਾਂ ਗੱਲਾਂ ਹੋਰ ਵੀ ਦੱਸਣੀਆਂ ਸੀ। ਔਰ ਆਪਾਂ ਦੇਖ ਰਹੇ ਹਾਂ ਹੁਣ ਜਿਹੜਾ ਸਿਸਟਮ ਅੱਜ ਕੱਲ੍ਹ ਸਮਾਜ ਦੇ ਵਿੱਚ ਚੱਲ ਰਿਹਾ ਹੈ, ਜੋ ਪਾਰਟੀਆਂ ਪਹਿਲਾਂ ਕਾਂਗਰਸ ਪਾਰਟੀ ਨੇ ਆਪਣੀ ਸਰਕਾਰ ਚਲਾਈ, ਹੁਣ ਨਵੀਂ ਪਾਰਟੀ ਆਈ ਹੈ ਦਿੱਲੀ ਤੋਂ ਆਮ ਆਦਮੀ ਪਾਰਟੀ, ਜਿਹੜੀ ਕਹਿੰਦੇ ਸੀ ਆਮ ਆਦਮੀ ਪਾਰਟੀ, ਪਰ ਉਹ ਖਾਸ ਆਦਮੀ ਪਾਰਟੀ ਸ਼ਬਦ ਹੋਈ ਹੈ। ਕਿਉਂ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਲੋਕਾਂ ਨਾਲ, ਜਿੰਨਾ ਗੁੰਮਰਾਹ ਕੀਤਾ, ਉਸ ਦੇ ਵਿੱਚੋਂ ਕੋਈ ਵੀ ਸੱਚਾ ਨਹੀਂ ਹੋਇਆ। ਔਰ ਹੁਣ ਤਾਂ ਇਹਨਾਂ ਦਾ ਸਾਹਮਣੇ ਆ ਗਿਆ ਰਾਜਨੀਤੀ ਕਿਸ ਤਰ੍ਹਾਂ ਦੀ ਇਹ ਕਰ ਰਹੇ ਨੇ। ਸਿਸੋਦੀਆ ਦਾ ਜਿਹੜਾ ਬਿਆਨ ਹੈ, ਤੁਸੀਂ ਬਹੁਤ ਭਰਾਵਾਂ ਨੇ ਦੇਖਿਆ ਹੋਊਗਾ, ਸੁਣਿਆ ਹੋਊਗਾ, ਜਿਹੜਾ ਉਹਨੇ ਬਿਆਨ ਦਿੱਤਾ ਹੈ, ਸ਼ਾਮ ਦਾਮ ਦੰਡ ਭੇਦ ਸੱਚ ਝੂਠ, ਉਹਦੇ ਵਿੱਚ ਜਿਹੜਾ ਇੱਕ ਹੁਣ ਇਹਨਾਂ ਆਪਾਂ ਨੂੰ ਆਪਣੇ ਸਾਹਮਣੇ ਆਇਆ, ਪਰ ਇਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ। ਇਹ ਲੋਕ ਆਪਣੀਆਂ ਵੋਟਾਂ ਲੈਣ ਵਾਸਤੇ ਕੁਝ ਵੀ ਕਰਾ ਸਕਦੇ ਨੇ, ਕਿਸੇ ਦੀ ਲੜਾਈ ਝਗੜਾ ਵੀ ਕਰਾ ਸਕਦੇ ਨੇ। ਔਰ ਆਪਣੀਆਂ ਵੋਟਾਂ ਲੈਣ ਵਾਸਤੇ ਝੂਠ ਬੋਲਣਾ ਤਾਂ ਇਹਨਾਂ ਨੇ ਆਪੇ ਕਹਿੰਦਾ ਵੀ ਝੂਠ ਹੀ ਬੋਲੋ। ਸੱਚ ਸਿਰਫ ਇਹ ਉਦੋਂ ਬੋਲਦੇ ਨੇ ਜਦੋਂ ਇਹਨਾਂ ਨੇ ਕਿਸੇ ਬੰਦੇ ਨੂੰ ਮਿਲਣਾ ਹੁੰਦਾ, ਬਾਕੀ ਤਾਂ ਸੱਚ ਇਹਨਾਂ ਕੋਲ ਹੈ ਨਹੀਂ, ਹੈਗਾ ਸਾਰਾ ਹੀ ਝੂਠ ਹੈ। ਕਿਉਂ? ਇਸ ਕਰਕੇ ਇਹਨਾਂ ਨੇ ਤਾਂ ਲੋਕਾਂ ਨੇ ਘਰਾਂ ਦੇ ਵਿੱਚ ਬਾਪ ਦਾ ਪੁੱਤ ਦੇ ਰਿਸ਼ਤਿਆਂ ਦੇ ਵਿੱਚ ਵੀ ਫਰਕ ਪਾਤਾ।
ਆਪਣੀ ਵੋਟ ਲੈਣ ਵਾਸਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਕਿਸੇ ਦਾ ਘਰ ਚੱਲਦਾ ਜਲੇ, ਕੋਈ ਮਰਦਾ ਮਰੇ, ਕੋਈ ਲੜਦਾ ਲੜੇ, ਕੋਈ ਲੈਣਾ ਦੇਣਾ ਨਹੀਂ ਹੈ। ਸੋ ਇੱਕ ਘਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਪਾਸੇ ਵੋਟਾਂ ਜਾਣ, ਇਸ ਦਾ ਕਾਰਨ ਇਹੀ ਹੈ ਕਿ ਉਹ ਜਿਹੜੀ ਇਹਨਾਂ ਦੀ ਸੰਗਤ ਹੈ ਜਾਂ ਜੋ ਇਹਨਾਂ ਦਾ ਜੋ ਇਹ ਲੋਕਾਂ ਨੂੰ ਸਮਝਾਉਂਦੇ ਨੇ, ਜੋ ਕੁਝ ਕਰਦੇ ਨੇ, ਬਹੁਤ ਮਾੜਾ ਹੈ। ਸੋ ਇਸ ਕਰਕੇ ਹੁਣ ਤਾਂ ਆਪਾਂ ਨੂੰ ਸਾਰਿਆਂ ਨੂੰ ਆਪਾਂ ਦੇਖ ਹੀ ਰਹੇ ਹਾਂ ਸਾਰੇ। ਕੱਲ੍ਹ ਲੌਂਗੋਵਾਲ ਸਾਹਿਬ ਉੱਥੇ ਜੋ ਸਮਾਗਮ ਚੱਲ ਰਿਹਾ ਸੀ, ਬਾਦਲ ਸਾਹਿਬ ਆਪਣੇ ਵਿਚਾਰ ਦੱਸ ਰਹੇ ਸੀ। ਉਹ ਕਹਿੰਦੇ ਸੀ, ਕਹਿੰਦੇ ਆ ਦੇਖੋ, ਕਹਿੰਦੇ ਆਪਾਂ ਤਾਂ ਪਹਿਲਾਂ ਆਪਾਂ ਨੂੰ ਭੁਲੇਖਾ ਸੀ, ਭੁਲੇਖਾ ਨਿਕਲ ਗਿਆ। ਇਹਨਾਂ ਨੇ ਆਮ ਆਦਮੀ ਪਾਰਟੀ ਨਾਲ ਉੱਥੇ ਆ ਜਿਹੜਾ ਨਵਾਂ ਉਹ ਚੁੱਲ੍ਹਾ, ਨਵਾਂ ਚੁੱਲ੍ਹਾ ਦਲ ਨਾਮ ਰੱਖਿਆ ਹੈ ਬਾਦਲ ਸਾਹਿਬ ਨੇ ਉਹਨਾਂ ਦਾ, ਠੀਕ ਹੈ। ਇਹ ਇਹ ਨਵਾਂ ਚੁੱਲ੍ਹਾ ਦਲ ਕਿਉਂ ਬਣਿਆ ਜੀ? ਮੇਨ ਤਾਂ ਕਾਰਨ ਇਹ ਹੈ ਵੀ ਇਹ ਲੋਕ ਅੰਦਰ ਦੀ ਅੰਦਰ ਇੱਕ ਦੂਜੇ ਨੂੰ ਮਿਲਦੇ ਰਹੇ, ਪਹਿਲਾਂ ਦੀਆਂ ਸੈਟਿੰਗਾਂ ਚੱਲ ਰਹੀਆਂ। ਇੱਕ ਗਿਆਨੀ ਜੀ, ਗਿਆਨੀ ਜੀ ਬੜੇ ਆਪਾਂ ਸਮਝਦੇ ਹਾਂ, ਗਿਆਨੀ ਜੀ ਦਾ ਨਾਮ, ਜਿੱਥੇ ਗਿਆਨੀ ਜੀ ਦਾ ਨਾਮ ਆ ਜਾਵੇ ਅਗਲਾ ਕਹਿੰਦਾ ਬਹੁਤ ਸਮਝਦਾਰ ਹੈ, ਸਿਆਣਾ ਹੈ। ਪਰ ਉਹਨਾਂ ਨੂੰ ਠੀਕ ਹੈ ਮੈਸੇਜ ਲੋਕਾਂ ਨੇ ਦੇਣੇ ਹੁੰਦੇ ਨੇ, ਕਰਨੇ ਹੁੰਦੇ ਨੇ, ਕੋਈ ਵਿਆਹ ਆ ਗਿਆ, ਕਿਸੇ ਦੇ ਕੁਛ ਆ ਗਿਆ। ਰਾਘਵ ਚੱਢੇ ਦੇ ਵਿਆਹ ਤੇ ਗਿਆਨੀ ਜੀ ਜਾ ਕੇ ਆਏ ਨੇ ਹਰਪ੍ਰੀਤ ਜੀ, ਉਹਨਾਂ ਦੇ ਮਾਸੀ ਦਾ ਮੁੰਡਾ ਥੋੜ੍ਹਾ ਲੱਗਦਾ ਸੀ ਜੀ ਉਹ। ਸੋ ਇਸ ਕਰਕੇ ਇਹ ਗੱਲਾਂ ਸੋਚਣ ਵਾਲੀਆਂ ਹੁੰਦੀਆਂ ਨੇ। ਜੇ ਆਪਣਾ ਮਨ ਸਾਫ਼ ਹੈ, ਸਾਨੂੰ ਕੀ ਲੋੜ ਹੈ? ਜਦੋਂ ਤੁਹਾਡੇ ਕੋਲ ਐਡਾ ਵੱਡਾ ਅਹੁਦਾ ਦਿੱਤਾ ਹੋਇਆ ਹੈ, ਐਡਾ ਤੁਹਾਡਾ ਮਾਣ ਸਤਿਕਾਰ ਹੈ, ਤੁਸੀਂ ਪਾਰਟੀ ਨੂੰ ਦੇਖੋ, ਜਿਹੜੀ ਪਾਰਟੀ ਨਾਲ ਆਪਾਂ ਜੁੜੇ ਹੋਏ ਹਾਂ ਉਹਦੇ ਹਿਸਾਬ ਨਾਲ ਚੱਲੋ। ਸੋ ਇਸ ਕਰਕੇ ਬੜੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ, ਸਾਰਾ ਕੁਝ ਹੁਣ ਸਾਹਮਣੇ ਆ ਗਿਆ। ਉੱਥੇ ਆਮ ਆਦਮੀ ਪਾਰਟੀ ਲੌਂਗੋਵਾਲ ਜਿਹੜਾ ਹੈਗਾ, ਜਿਹੜੀ ਇਹਨਾਂ ਨੇ ਕੱਲ੍ਹ ਕਾਨਫਰੰਸ ਕੀਤੀ ਹੈ, ਜੋ ਸਮਾਗਮ ਕੀਤਾ ਹੈ, ਉਹਦੇ ਵਿੱਚ ਇਹ ਸਾਰੇ ਇੱਕੋ ਉਹਦੇ ਥੱਲੇ ਹੈਗੇ ਸੀ ਬੈਠੇ। ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਸੋ ਲੋਕ, ਮੈਂ ਤਾਂ ਇਹੀ ਗੱਲ ਕਹਿਣਾ, ਜ਼ਿਆਦਾ ਲੰਬਾ ਮੈਂ ਜਾਂਦਾ ਨਹੀਂ ਹੁੰਦਾ, ਮੈਂ ਥੋੜ੍ਹੀਆਂ ਗੱਲਾਂ ਦੇ ਵਿੱਚ ਇਹ ਗੱਲ ਨਿਬੇੜਦਾ ਹੁੰਦਾ। ਆਪਾਂ ਹੁਣ ਲੋਕਾਂ ਨੂੰ, ਸਾਰੇ ਭਰਾ ਇੱਥੇ ਆਗੂ ਸਾਹਿਬਾਨ ਬੈਠੇ ਨੇ ਲਗਭਗ, ਸੋ ਆਪਾਂ ਲੋਕਾਂ ਨੂੰ ਇਹ ਸਮਝਾਈਏ ਵੀ ਜਿਹੜੇ ਇਹਨਾਂ ਦੇ ਭਰਮ ਭੁਲੇਖੇ, ਜਿਹੜੇ ਭੁਲੇਖੇ ਦੇ ਸਾਨੂੰ ਰੱਖਿਆ, ਜੋ ਉਹਲੇ ਦੇ ਵਿੱਚ ਰੱਖਿਆ, ਉਸ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਈਏ, ਤਾਂ ਜੋ ਲੋਕ ਲੋਕਾਂ ਨੂੰ ਪਤਾ ਵੀ ਲੱਗ ਚੁੱਕਿਆ ਵੀ ਪੰਜਾਬ ਦੇ ਇਹ ਜਿਹੜੇ ਆਮ ਆਦਮੀ ਪਾਰਟੀ ਹੈ ਕਿੰਨੀ ਵਫਾਦਾਰ ਹੈ, ਕੀ ਹੈ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਾਂ ਦੇਖ ਲਿਆ, ਅਗਰ ਲੈਂਡ ਪੂਲਿੰਗ ਪਾਲਿਸੀ ਵਾਪਸ ਨਾ ਹੁੰਦੀ, ਜਿੰਨੇ ਪਰਿਵਾਰ ਸੀ ਤੁਸੀਂ ਇਹ ਸਮਝੋ ਉਹਨਾਂ ਨੂੰ ਦੇਣਾ ਕੁਛ ਨਹੀਂ ਸੀ, ਉਹ ਪਰਿਵਾਰ ਨਾ ਉਹ ਕਿਸੇ ਪਾਸੇ ਜਾ ਕੇ ਜ਼ਮੀਨ ਲੈ ਸਕਦੇ ਸੀ। ਸੋ ਇਸ ਕਰਕੇ ਉਹ ਪਰਿਵਾਰਾਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ, ਮਤਲਬ ਪਰਿਵਾਰਾਂ ਦਾ ਇੱਕ ਤਰ੍ਹਾਂ ਦਾ ਕਿਸਾਨ ਨੂੰ ਖਤਮ ਕਰਨ ਵਾਲੇ ਕੰਮ ਹੈ।
ਸੋ ਇਸ ਕਰਕੇ ਆਪਾਂ ਨੂੰ ਸੋਚਣ ਦੀ ਲੋੜ ਹੈ, ਆਪਣੇ ਭਰਾਵਾਂ ਨੂੰ ਨਾਲ ਜੋੜੀਏ, ਨਾਲ ਜੋੜ ਕੇ ਪਿੰਡਾਂ ਦੇ ਵਿੱਚ ਜਿੱਥੇ ਵੀ ਆਪਾਂ ਨੂੰ ਜਿੱਥੇ ਵੀ ਮੌਕਾ ਮਿਲਦਾ ਹੈ, ਔਰ ਭੈਣਾਂ ਭੈਣਾਂ ਨੂੰ ਜੋੜਨ, ਭੈਣਾਂ ਜੋ ਆਗੂ ਹੈਗੀਆਂ ਨੇ ਉਹਨਾਂ ਨੂੰ ਮੈਂ ਮਨਜੀਤ ਸਿੰਘ ਮਦਨੀਪੁਰ ਸਾਹਿਬ ਨੂੰ ਕਹੂੰਗਾ ਵੀ ਉਹਨਾਂ ਨੂੰ ਵੀ ਥੋੜ੍ਹਾ ਤੇਜ਼ ਕੀਤਾ ਜਾਵੇ ਪਿੰਡਾਂ ਦੇ ਵਿੱਚ, ਕਿਉਂ ਸਾਰੇ ਰਲ ਮਿਲ ਕੇ ਕੰਮ ਚੱਲਦਾ ਹੁੰਦਾ। ਜਿਹੜਾ ਇਹਨਾਂ ਦੀ ਹਜ਼ਾਰ ਰੁਪਈਆ ਜਿਹੜੀ ਭੈਣਾਂ ਨੂੰ ਦੇਣਾ ਸੀ ਇਹਨਾਂ ਨੇ, ਉਹ ਵੀ ਸਾਰਾ ਉਹਦਾ ਕੱਲ੍ਹ ਬਾਦਲ ਸਾਹਿਬ ਦੱਸ ਰਹੇ ਸੀ ਛਿਆਲੀ ਸੰਤਾਲੀ ਹਜ਼ਾਰ ਰੁਪਈਆ ਕੱਲੀ ਕੱਲੀ ਭੈਣ ਦਾ ਹੋ ਗਿਆ। ਸੋ ਇਸ ਕਰਕੇ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਔਰ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਕਿਸਾਨੀ ਨੂੰ ਬਚਾਉਣ ਵਾਸਤੇ ਆਪਾਂ ਇਕਜੁੱਟ ਹੋ ਕੇ ਵੱਧ ਤੋਂ ਵੱਧ ਬੰਦੇ ਨਾਲ ਜੋੜੋ ਔਰ ਜਾਂ ਤਾਂ ਜੋ ਆਪਣੇ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਹੈ ਉਹ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਵਧੇ ਬਣੇ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇਸ ਦੇ ਪ੍ਰਧਾਨ ਬਣਨ, ਨਾ ਪ੍ਰਧਾਨ ਤਾਂ ਹੈਗੇ ਹੀ ਨੇ, ਇਸ ਦੇ ਮੁੱਖ ਮੰਤਰੀ ਪੰਜਾਬ ਦੇ ਹੋਣ। ਸੋ ਇਸ ਕਰਕੇ ਮੈਂ ਬਾਦਲ ਸਾਹਿਬ ਦਾ, ਸਾਡੇ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਔਰ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਤਾਂ ਜੋ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਅਸੀਂ ਮੈਂ ਪ੍ਰਣ ਕਰਦਾ ਅਸੀਂ ਪੂਰੀ ਵਫਾਦਾਰੀ ਨਾਲ, ਇਮਾਨਦਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਜਿੰਨਾ ਵੀ ਹੋ ਸਕੂ ਵੱਧ ਤੋਂ ਵੱਧ ਕੰਮ ਕਰਦੇ ਰਹਾਂਗੇ ਔਰ ਭਰਾਵਾਂ ਨੂੰ ਨਾਲ ਲੈ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਆਪਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਆਦੇਸ਼ ਦਿੱਤੇ ਗਏ ਸੀ ਕਿ ਆਪਾਂ ਜੋ ਹਲਕੇ ਦੀ ਜਥੇਬੰਦੀ ਬਣਾਉਣੀ ਆ, ਉਹਦੇ ਸੰਬੰਧ ਦੇ ਵਿੱਚ ਆਪਾਂ ਛੇ ਸਰਕਲ ਜਥੇਦਾਰ ਸਾਹਿਬਾਨ ਨੂੰ ਨਿਯੁਕਤ ਕੀਤਾ ਗਿਆ ਅਤੇ ਪ੍ਰਧਾਨ ਜੀ ਵੱਲੋਂ ਜੋ ਮੀਤ ਪ੍ਰਧਾਨ, ਕੌਮੀ ਮੀਤ ਪ੍ਰਧਾਨ ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ ਜੀ ਨੂੰ ਬਣਾਇਆ ਗਿਆ। ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਲਾਪਰਾ ਨੂੰ, ਉਹਨਾਂ ਨੂੰ ਵੀ ਮੀਤ ਪ੍ਰਧਾਨ ਬਣਾਇਆ ਗਿਆ। ਪਹਿਲਾਂ ਤਾਂ ਮੈਂ ਇਸ ਜਥੇਬੰਦੀ ਨੂੰ ਲੱਖ ਲੱਖ ਵਧਾਈਆਂ ਦਿੰਦਾ। ਬਾਕੀ ਗੱਲ ਰਹੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਏਜੰਡਾ ਜੋ ਦੋ ਹਜ਼ਾਰ ਸਤਾਈ ਦਾ ਪਲਾਨ ਪ੍ਰਧਾਨ ਜੀ ਨੇ ਦਿੱਤਾ, ਉਹਦੇ ਸੰਬੰਧ ਦੇ ਵਿੱਚ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ।
ਪਹਿਲਾਂ ਤਾਂ ਜੋ ਉਹ ਦੇਖਿਆ ਵੀ ਅਗਸਤ ਦੋ ਹਜ਼ਾਰ ਸੱਤ ਤੋਂ ਜਿਹੜੇ ਪਹਿਲਾਂ ਦਾ ਜਨਮ ਜਿਹੜੇ ਬੱਚੇ ਦਾ, ਉਹਦੀ ਵੋਟ ਬਣਨੀ ਆ। ਉਹ ਵੋਟ ਕਿਵੇਂ ਬਣਨੀ ਆ? ਐਸਡੀਐਮ ਸਾਹਿਬ ਦਾ ਪਰਸੋਂ ਮੇਰੀ ਗੱਲ ਹੋਈ ਸੀ ਉਹਨਾਂ ਨਾਲ। ਉਹਨਾਂ ਨੇ ਇੱਕ ਫਾਰਮ ਨੰਬਰ ਇੱਕ ਆਪਾਂ ਨੂੰ ਦਿੱਤਾ, ਆਪਾਂ ਉਹ ਫਾਰਮ ਨੰਬਰ ਇੱਕ ਭਰਨਾ। ਉਹਦੇ ਵਿੱਚ ਇੱਕ ਤਾਂ ਉਸ ਬੱਚੇ ਦੀ ਫੋਟੋ ਲਾਉਣੀ ਆ, ਇੱਕ ਆਧਾਰ ਕਾਰਡ ਦੀ ਕਾਪੀ ਲਾਉਣੀ ਆ, ਇੱਕ ਜੋ ਏਜ ਪ੍ਰੂਫ ਆ, ਜਿਵੇਂ ਕੋਈ ਸਰਟੀਫਿਕੇਟ ਹੋਵੇ ਜਾਂ ਕੋਈ ਡਰਾਈਵਿੰਗ ਲਾਇਸੈਂਸ ਆ, ਕੋਈ ਵੀ ਆਪਾਂ ਏਜ ਦਾ ਪ੍ਰੂਫ ਨਾਲ ਲਾਉਣਾ। ਸੋ ਮੇਰੀ ਬੇਨਤੀ ਆ ਕਿ ਆਪਾਂ ਇਹ ਸਿਰਫ ਆਪਣਾ ਸਤਾਈ ਤਰੀਕ ਤੱਕ ਆਪਾਂ ਨੂੰ ਟਾਈਮ ਦਿੱਤਾ ਉਹਨਾਂ ਨੇ, ਸਿਰਫ ਦਿਨ ਛੇ ਸੱਤ ਰਹਿ ਗਏ ਆਪਣੇ ਕੋਲੇ। ਮੈਂ ਉਹ ਫਾਰਮ ਕਢਾਏ ਨੇ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਸਾਰੇ ਤੁਸੀਂ ਫਾਰਮ ਇੱਕ ਇੱਕ, ਦੋ ਦੋ, ਚਾਰ ਚਾਰ ਲੈ ਜਾਓ, ਉਹਨਾਂ ਦੀਆਂ ਫੋਟੋ ਕਾਪੀਆਂ ਨਾਲ ਕਰਾ ਕੇ ਤੁਸੀਂ ਪਿੰਡ ਪਿੰਡ ਦੇ ਵਿੱਚ ਜਿੰਨਾ ਵੀ ਆਪਣੀਆਂ ਵੋਟਾਂ ਬਣਨ ਵਾਲੀਆਂ ਨੇ ਆਪਣੀਆਂ, ਉਹ ਆਪਾਂ ਜ਼ਰੂਰ ਬਣਾਈਏ, ਤਾਂ ਕਿ ਆਪਾਂ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਨੀ ਆ ਆਪਾਂ ਨੇ। ਉਹ ਸਾਰੀਆਂ ਜੋ ਜ਼ੋਨ ਬਣਾਏ ਨੇ ਬਲਾਕ ਸੰਮਤੀ ਦੇ, ਉਹ ਵੀ ਮੇਰੇ ਕੋਲ ਲਿਸਟ ਆ ਗਈ। ਜੋ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਪਣੀਆਂ ਰਾਮਗੜ੍ਹ ਸਰਦਾਰਾਂ, ਕੱਦੋਂ ਜ਼ੋਨ, ਉਹਦੇ ਨਾਲ ਬੀਜੇ ਜ਼ੋਨ ਦੇ ਵਿੱਚ ਆਪਣੇ ਵੀ ਅਠਾਰਾਂ ਸਤਾਰਾਂ ਅਠਾਰਾਂ ਪਿੰਡ ਉੱਧਰ ਚਲੇ ਜਾਣੇ ਨੇ। ਸੋ ਬਾਕੀ ਗੱਲ ਜੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਆਦੇਸ਼ ਨੇ, ਜਿਵੇਂ ਕਿ ਆਪਾਂ ਨੂੰ ਪਹਿਲਾਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਿੰਨਾ ਭੰਡਿਆ, ਆਪਾਂ ਨੂੰ ਨਸ਼ੇ ਦੇ ਸੌਦਾਗਰ ਕਹਿ ਤੱਕ ਕਰਕੇ ਆਪਾਂ ਨੂੰ ਬਹੁਤ ਉਹ ਕਰਕੇ ਨਾ ਜਿਵੇਂ ਬੇਅਦਬੀ ਦੇ ਮੁੱਦੇ ਤੇ ਕਾਫੀ ਆਪਾਂ ਨੂੰ ਇੰਨਾ ਬਦਨਾਮ ਕੀਤਾ, ਸੋਸ਼ਲ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਸੋ ਅਦਾਲਤਾਂ ਦੇ ਵਿੱਚ ਵੀ ਕੇਸ ਚੱਲੇ ਬੇਅਦਬੀ ਦੇ ਮਾਮਲੇ ਦੇ ਵਿੱਚ, ਨਸ਼ੇ ਦੇ ਮਾਮਲੇ ਦੇ ਵਿੱਚ। ਆਪਣੇ ਕੋਈ ਵੀ ਲੀਡਰ, ਕੋਈ ਵੀ ਮੰਨ ਲਓ ਵੱਡੇ ਤੋਂ ਵੱਡਾ ਲੀਡਰ, ਛੋਟੇ ਤੋਂ ਛੋਟਾ, ਕੋਈ ਵੀ ਇਹਦੇ ਵਿੱਚ ਕੋਈ ਦੋਸ਼ੀ ਨਹੀਂ ਪਾਇਆ ਗਿਆ। ਆਪਾਂ ਨੂੰ ਹੁਣ ਬਣਦਾ ਕਿ ਆਪਾਂ ਜਦੋਂ ਵੀ ਕਿਸੇ ਸੱਥ ਦੇ ਵਿੱਚ ਬੈਠੇ ਆ, ਪਿੰਡ ਦੇ ਵਿੱਚ ਕੋਈ ਗੱਲ ਹੁੰਦੀ ਆ, ਸ਼ਹਿਰ ਦੇ ਵਿੱਚ ਹੁੰਦੀ ਆ, ਵਾਰਡ ਦੇ ਵਿੱਚ ਹੁੰਦੀ ਆ, ਆਪਾਂ ਉਸ ਲੋਕ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਸੀ, ਜੋ ਹੁਣ ਵੀ ਕਹਿੰਦੇ ਨੇ, ਆਪਾਂ ਉਹਨਾਂ ਨੂੰ ਮੂੰਹ ਤੋੜਵਾਂ ਦਾ ਜਵਾਬ ਦਈਏ, ਆਪਾਂ ਚੁੱਪ ਕਰਕੇ ਨਾ ਬੈਠੀਏ।
ਕੀਤੀ, ਪਰ ਮੈਨੂੰ ਪਤਾ ਸੀ ਕਿ ਅੱਜ ਲੋਕ ਇਹ ਮੈਨੂੰ ਮਾੜਾ ਬੋਲ ਰਹੇ ਨੇ, ਇੱਕ ਦਿਨ ਸਮਾਂ ਆਊਗਾ ਤਾਂ ਸਾਰਾ ਪੰਜਾਬ ਇਹਨਾਂ ਨੂੰ ਗਾਲਾਂ ਕੱਢੂਗਾ। ਅੱਜ ਜੇ ਬੇਅਦਬੀ ਦੀਆਂ ਘਟਨਾਵਾਂ ਜਦੋਂ ਹੋਈਆਂ ਤਾਂ ਇਹ ਆਮ ਆਦਮੀ ਪਾਰਟੀ ਦੀ ਜਦੋਂ।
ਸੋ ਪ੍ਰਧਾਨ ਜੀ ਨੇ ਬੜਾ ਵਧੀਆ ਜੋ ਸਿਸਟਮ ਚਲਾਇਆ ਹੁਣ, ਜਿਵੇਂ ਕਿ ਹਲਕੇ ਦੇ ਵਿੱਚ ਜੋ ਨੁਮਾਇੰਦਗੀ ਦਿੱਤੀ ਜਾਂ ਕੋਈ ਵੀ ਜਥੇਬੰਦੀ ਬਣਦੀ ਆ, ਉਹ ਪ੍ਰਧਾਨ ਜੀ ਦੀ ਰਹਿਨਮਾਈ ਹੇਠ ਬਣਦੀ ਆ। ਬਾਕੀ ਗੱਲ ਆਪਾਂ ਜੋ
ਉਹ ਇਸ ਹਲਕੇ ਦੀ ਜਥੇਬੰਦੀ ਦੇ ਬਣੇ ਨੇ ਤੇ ਜਿਹੜੇ ਇਸ ਹਲਕੇ ਦੇ ਮੁੱਖ ਸੇਵਾਦਾਰ ਨੇ ਮਦਨੀਪੁਰ ਸਾਹਿਬ, ਉਹਨਾਂ ਨੇ ਆਪਣੇ ਸਾਰੇ ਜੋ ਇਸ ਹਲਕੇ ਦੇ ਪਤਵੰਤੇ ਸੱਜਣ ਨੇ, ਉਹਨਾਂ ਨਾਲ ਸਲਾਹ ਕਰਕੇ ਜੋ ਛੇ ਸਰਕਲ ਪ੍ਰਧਾਨ ਦਿੱਤੇ ਨੇ, ਉਹ ਸਾਰੇ ਸਰਕਲ ਪ੍ਰਧਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਬੜੀ ਵੱਡੀ ਜ਼ਿੰਮੇਵਾਰੀ ਪੈਂਦੀ ਆ। ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਮੈਂ ਆਪ ਹੀ ਧੰਨਵਾਦ ਕਰਦਾ ਵੀ ਮੈਨੂੰ ਉਸ ਸੰਸਥਾ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਜਿਹੜੀ ਅਸਲੀ ਵਾਰਸ ਆ ਪੰਜਾਬ ਦੀ, ਜਿਹਨੇ ਪੰਜਾਬ ਲਈ, ਪੰਥ ਲਈ ਆਪਣੀਆਂ ਕੁਰਬਾਨੀਆਂ ਦੇ ਨਾਲ ਨਾਲ ਪੰਜਾਬ ਦੀ ਤਰੱਕੀ ਦੇ ਵਿੱਚ ਵੀ ਬੜਾ ਵੱਡਾ ਯੋਗਦਾਨ। ਸੋ ਮੈਂ ਗੁਰੂ ਮਹਾਰਾਜ ਦਾ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਇੱਕ ਮੌਕਾ ਦਿੱਤਾ ਗਿਆ ਇੱਕ ਸੇਵਾਦਾਰ ਬਣ ਕੇ ਤੁਹਾਡੇ ਸਾਰਿਆਂ ਦੇ ਵਿੱਚ ਵਿਚਰਨ ਦਾ ਅਤੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਅੱਗੇ ਲੈ ਕੇ ਜਾਣ ਦਾ ਜੋ ਮੌਕਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਦਿੱਤਾ, ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਦੂਸਰੀ ਬੇਨਤੀ ਮੇਰੀ ਇਹ ਆ, ਦੇਖੋ ਜਦੋਂ ਜ਼ਿੰਮੇਵਾਰੀ ਮਿਲਦੀ ਹੈ ਉਹਦੇ ਨਾਲ ਆਪਾਂ ਨੂੰ ਆਪ ਵੀ ਹੁਣ ਅੱਗੇ ਹੋ ਕੇ ਲੜਨਾ ਪੈਣਾ, ਕਿਉਂਕਿ ਤਕਰੀਬਨ ਡੇਢ ਸਾਲ ਰਹਿ ਗਿਆ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ। ਆਪਾਂ ਸਾਰੇ ਉਸ ਧਰਤੀ ਨੂੰ, ਉਸ ਜਗ੍ਹਾ ਦੇ ਵਿੱਚ ਰਹਿੰਦੇ ਹਾਂ ਜਿੱਥੇ ਇੱਥੋਂ ਜੇ ਕਹੀਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਹੁਤ ਪ੍ਰਭਾਵ ਆ ਆਪਣੇ ਆਲੇ ਦੁਆਲੇ ਦੇ ਏਰੀਏ 'ਚ, ਕਿਉਂਕਿ ਇੱਧਰ ਉਹਨਾਂ ਨੇ ਕਾਫੀ ਸਮਾਂ ਬਤੀਤ ਕੀਤਾ ਅਤੇ ਉਹਨਾਂ ਨੇ ਇੱਕ ਸ਼ਬਦ ਆਪਾਂ ਨੂੰ ਦਿੱਤਾ ਸੀ, ਦੇਸ਼ ਸੇਵਾ ਪਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਨਾ ਡਰੋ ਅਰ ਸੋ ਜਬ ਜਾਏ ਲੜੋ ਨਿਸ਼ਚੈ ਕਰ ਆਪਣੀ ਜੀਤ। ਆਪਾਂ ਉਸ ਪੰਥ ਦੇ ਆਪਾਂ ਉਸ ਪੰਥ ਦੇ ਵਾਰਸ ਹਾਂ, ਆਪਾਂ ਉਸ ਯੋਧਿਆਂ ਦੇ ਵਾਰਸ ਹਾਂ ਜਿਨ੍ਹਾਂ ਨੇ ਕਦੇ ਵੀ ਤਖਤ ਕਿਸੇ ਦੀ ਪਰਵਾਹ ਨਹੀਂ ਕੀਤੀ, ਹਮੇਸ਼ਾ ਲੜਾਈ ਮੂਹਰੇ ਹੋ ਕੇ ਲੜੀ। ਅੱਜ ਚਾਹੇ ਕਹਿ ਲਈਏ ਵੀ ਕਈ ਜਥੇਬੰਦੀਆਂ, ਕਈ ਆਰਗੇਨਾਈਜੇਸ਼ਨਸ, ਕਈ ਏਜੰਸੀਆਂ ਲੱਗੀਆਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕੀਤਾ, ਪਰ ਆਪਾਂ ਯਾਦ ਰੱਖੀਏ ਉਹ ਅਕਾਲ ਤਖਤ ਨੂੰ ਜਿਹੜਾ ਜਦੋਂ ਬਣਿਆ ਸੀ ਦਿੱਲੀ ਦੇ ਤਖਤ ਤੋਂ ਉਹਨੂੰ ਉੱਚਾ ਰੱਖਿਆ ਗਿਆ। ਇੱਕ ਵਜ੍ਹਾ ਸੀ ਉਹਦੀ ਵੀ ਇਹ ਤਖਤ ਕਿਤੇ ਦੇ ਅੱਗੇ ਝੁਕੂ ਨਹੀਂ, ਇਹਦੇ ਜਿਹੜੇ ਵਾਰਸ ਹੋਣਗੇ ਉਹ ਹਮੇਸ਼ਾ ਹੁਕਮਰਾਨਾਂ ਦੇ ਅਗੇਂਸਟ ਲੜਨਗੇ। ਤੇ ਅੱਜ ਹਾਲਾਤ ਕੀ ਨੇ? ਦਿੱਲੀ ਦਾ ਉਹੀ ਤਖਤ ਜਿਹਦੇ ਨਾਲ ਸਾਡੇ ਪੁਰਖੇ ਲੜਦੇ ਰਹੇ, ਜਿਹਤੋਂ ਆਜ਼ਾਦੀ ਲਈ ਅਸੀਂ ਸ਼ੁਰੂ ਤੋਂ ਲੜਦੇ ਰਹੇ, ਅੱਜ ਉਸੇ ਤਖਤ ਦੇ ਅੱਗੇ ਜਿਹੜੀ ਪੰਜਾਬ ਸਰਕਾਰ ਝੁਕੀ ਹੋਈ, ਉਸੇ ਤਖਤ ਦੇ ਅੱਗੇ ਜਿਹੜੀ ਕਾਂਗਰਸ ਪਾਰਟੀ ਝੁਕਦੀ ਆ। ਤੇ ਕੇਵਲ ਇੱਕੋ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਜਿਹਦੇ ਆਪਾਂ ਸਾਰੇ ਵਾਰਸ ਬੈਠੇ, ਜਿਹੜੀ ਹਮੇਸ਼ਾ ਹੱਕ ਸੱਚ ਦੀ ਲੜਦੀ ਰਹੀ ਆ ਤੇ ਲੜਦੀ ਰਹੂ। ਆ ਪਿੱਛੇ ਤੁਸੀਂ ਮੇਰੇ ਤੋਂ ਪਹਿਲਾਂ ਬੋਪਾਰਾਏ ਸਾਹਿਬ ਨੇ ਦੱਸਿਆ ਜੋ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਵੀ ਚਾਹੇ ਝੂਠ ਬੋਲੋ, ਚਾਹੇ ਸੱਚ ਬੋਲੋ, ਚਾਹੇ ਲੜਾਈ ਕਰੋ, ਚਾਹੇ ਜਿੱਦਾਂ ਦਾ ਮਰਜ਼ੀ ਕਰੋ, ਸਤਾਈ ਦੀ ਇਲੈਕਸ਼ਨ ਜਿੱਤਣਗੇ। ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਦੋ ਹਜ਼ਾਰ ਬਾਈ ਚ ਇਹਨਾਂ ਨੇ ਕੀ ਕੀਤਾ, ਦੋ ਹਜ਼ਾਰ ਸਤਾਰਾਂ ਚ ਪਾਰਟੀ ਉਦੋਂ ਕੀ ਕੀਤਾ। ਆਪਾਂ ਆਪਣੇ ਦਿਲਾਂ ਦੇ ਹੱਥ ਰੱਖ ਕੇ ਦੇਖੀਏ ਵੀ ਕੀ ਜਦੋਂ ਦੀ ਅਕਾਲੀ ਦਲ ਦੀ ਸਰਕਾਰ ਗਈ ਆ ਉਹ ਤੋਂ ਬਾਅਦ ਕੋਈ ਬੇਅਦਬੀ ਦੀ ਘਟਨਾ ਨਹੀਂ ਹੋਈ, ਉਹਦਾ ਇਨਸਾਫ ਇਹਨਾਂ ਨੇ ਦਵਾ ਲਿਆ। ਕੇਵਲ ਜਦੋਂ ਪਿਛਲੇ ਸਮੇਂ 'ਚ ਜੋ ਗਲਤੀਆਂ ਹੋਈਆਂ ਸੀ ਉੱਤੇ ਕਹਿਣਾ ਵੀ ਚਾਹੀਦਾ ਵੀ ਹਾਂ ਵੀ ਜਿੱਥੇ ਭਾਈ ਉਹਨਾਂ ਦਾ ਜੋ ਜਿਹੜੇ ਗੁਨਾਹਗਾਰ ਸੀ ਉਹਨਾਂ ਨੂੰ ਸਮੇਂ ਸਿਰ ਰਹਿੰਦੇ ਨਹੀਂ ਸਜ਼ਾ ਲੱਗੀ, ਪਰ ਗਲਤੀ ਕਿਹੜੇ ਇਨਸਾਨ ਤੋਂ ਨਹੀਂ।
ਆਪਾਂ ਪੰਜਾਬੀ ਆ, ਆਪਾਂ ਇਹ ਕਹਿੰਦੇ ਆ ਵੀ ਮੌਕਾ ਦਿਓ, ਅਸੀਂ ਉਹ ਸੁਧਾਰਾਂਗੇ ਵੀ, ਤੇ ਉਸ ਤੋਂ ਬਾਅਦ ਵੀ ਜਿਹੜੀਆਂ ਹੋਈਆਂ ਨੇ ਤੇ ਕਿਹੜੀਆਂ ਸਰਕਾਰਾਂ ਕਿਹੜੀਆਂ ਏਜੰਸੀਆਂ ਦੇ ਵਿੱਚ ਸੀ, ਉਹਨਾਂ ਦਾ ਪਰਦਾ ਵੀ ਬੇਨਕਾਬ ਕਰਾਂਗੇ। ਪਰ ਉਹਦੇ ਲਈ ਆਪਾਂ ਨੂੰ ਤਕੜੇ ਹੋਣਾ ਪੈਣਾ, ਪਿੰਡ ਲੈਵਲ ਤੇ ਤਕੜੇ ਹੋ ਕੇ ਜਥੇਬੰਦੀ ਬਣਾਉਣੀ ਪੈਣੀ ਆ, ਜਿਹੜੀ ਆਪਣੀ ਆਨ ਬਾਨ ਤੇ ਸ਼ਾਨ ਪੰਜਾਬ ਦੀ ਤਰੱਕੀ ਦੇ ਲਈ, ਪੰਥ ਦੇ ਲਈ ਮੂਹਰੇ ਹੋ ਕੇ ਲੜੇ।
ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸੰਜੀਵ ਪੁਰੀ ਜੀ, ਉਹ ਵੀ ਆਪਣਾ ਸਰੋਪਾ ਲੈ।
ਬੋਲੇ ਸੋ ਨਿਹਾਲ।
ਹਲਕਾ ਪੈਲ ਦੀ ਇਹ ਸਮੂਹ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪਾਰਟੀ ਹਾਈ ਕਮਾਂਡ ਦਾ, ਗੁਰੂ ਮਹਾਰਾਜ ਦਾ ਸਭ ਤੋਂ ਪਹਿਲਾਂ ਧੰਨਵਾਦ ਵੈਸੇ, ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਇਸ ਹਲਕੇ ਨੂੰ ਬੜਾ ਮਾਣ ਦਿੱਤਾ, ਜਿੱਥੇ ਦੋ ਇੱਥੋਂ ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ ਬਣੇ ਨੇ, ਸਾਡੇ ਵਰਕਿੰਗ ਕਮੇਟੀ ਮੈਂਬਰ ਸਾਰਨ ਮਾਜਰਾ ਜੀ ਸਾਡੇ ਨਾਲ ਖੜੇ ਨੇ। ਉਸ ਦੇ ਨਾਲ ਨਾਲ ਅੱਜ ਜੋ ਜਥੇਬੰਦੀ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ ਵੱਲੋਂ ਜੋ ਸਰਕਲ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਗਈ ਆ, ਉਹਨਾਂ ਦਾ ਵਿਸ਼ੇਸ਼ ਸਨਮਾਨ ਲਈ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ। ਤੇ ਆਉਣ ਵਾਲੇ ਸਮੇਂ 'ਚ ਜੋ ਪਾਰਟੀ ਦੀਆਂ ਗਤੀਵਿਧੀਆਂ ਨੇ, ਪੰਜਾਬ ਨੂੰ ਲੈ ਕੇ ਕੀ ਏਜੰਡਾ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ, ਉਹ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਗਈ ਆ। ਤੇ ਸਮੂਹ ਜਥੇਬੰਦੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਭਰੋਸਾ ਜਤਾਇਆ ਵੀ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਆ, ਉਹ ਯਕੀਨਨ ਤੌਰ ਦੇ ਉੱਤੇ ਜੋ ਹਲਕਾ ਪੈਲ ਆ, ਇੱਥੇ ਅਸੀਂ ਤਨਦੇਹੀ ਨਾਲ ਕੰਮ ਕਰਦੇ ਹੋਏ ਜੋ ਬਲਾਕ ਸੰਮਤੀਆਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਕੈਂਡੀਡੇਟ ਜਿਤਾ ਕੇ ਚੇਅਰਮੈਨ ਇੱਥੇ ਆਪਣੇ ਲਵਾਵਾਂਗੇ। ਸੋ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਇੱਕ ਵਾਰ ਫੇਰ ਕਰਦਾ ਤੇ ਸਮੂਹ ਜਥੇਬੰਦੀ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਅਹੁਦੇ ਮਿਲੇ ਨੇ, ਤੇ ਜਿਹੜੇ ਸਾਡੇ ਹੋਰ ਸੱਜਣ ਜੇ ਕੋਈ ਰਹਿ ਗਏ ਨੇ ਤਾਂ ਕਿਉਂਕਿ ਪਾਰਟੀ ਦੇ ਵਿੱਚ ਬੜੇ ਪਲੇਟਫਾਰਮ ਹੁੰਦੇ ਆ ਅਲੱਗ-ਅਲੱਗ ਥਾਵਾਂ ਦੇ ਉੱਤੇ ਐਡਜਸਟਮੈਂਟ ਦੇ, ਸੋ ਉਸ ਤਰੀਕੇ ਨਾਲ ਹੋਰ ਨੁਮਾਇੰਦਗੀਆਂ ਆਉਣ ਵਾਲੇ ਸਮੇਂ ਦਿੱਤੀਆਂ ਜਾਣ।
ਫੋਟੋ ਕਰ ਲਈ, ਹੋ ਗਈ ਫੋਟੋ।